ਬਾਈ ਕੋਠੀ ਨਹੀਂ, ਮਹਿਲ ਹੀ ਹੈ, ਜਿਹਨੂੰ ਛੱਡ ਕੇ ਇਸ ਮਹਿਲ ਦੇ ਪਰਿਵਾਰ ਆ ਜਿਹੜਾ ਆਊਟ ਆਫ ਕੰਟਰੀ ਯਾਨੀ ਇੰਗਲੈਂਡ ਦੇ ਵਿੱਚ ਰਹਿਣ ਲੱਗ ਗਿਆ। ਦੋਸਤੋ, ਅੱਜ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੇ ਮਹਿਲ ਨੇ ਮਾਲਕਾਂ ਬਿਨਾਂ ਬਿਲਕੁਲ ਹੀ ਕੀ ਤੋਂ ਕੀ ਹੋ ਜਾਂਦੇ ਨੇ। ਅੱਗੇ ਕੋਠੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਇਹ ਕੋਠੀ। ਪਰ ਦੋਸਤੋ, ਦਿਖਾ ਦਈਏ ਕਿ ਗੇਟ, ਮੇਨ ਗੇਟ ਆ ਸੀਗਾ। ਗੇਟ ਦੇ ਨਾਲ ਹੀ ਤੁਸੀਂ ਇੱਟਾਂ ਦੇਖੋਗੇ ਨਾ, ਇੱਟਾਂ ਦੀ ਸੜਕ ਲੱਗੀ ਹੋਈ ਹੈ। ਤੇ ਸਪੈਸ਼ਲੀ ਇਹ ਜਿਹੜਾ ਇੱਥੇ ਕੋਈ ਮਤਲਬ ਕਿ ਇੱਧਰ ਰਹਿੰਦਾ ਹੋਊਗਾ, ਜਿਹੜਾ ਦਵਾਰਪਾਲ ਕਹਿ ਸਕਦੇ ਆ ਜਾਂ ਗੇਟਕੀਪਰ ਕਹਿ ਸਕਦੇ ਆ, ਉਹਦੇ ਰਹਿਣ ਲਈ ਵੀ ਵਧੀਆ ਸੋਹਣਾ ਸਿਸਟਮ ਕਰਿਆ ਹੋਇਆ ਸੀਗਾ। ਅੰਦਰ ਐਂਟਰੀ ਹੁੰਦੇ ਸਾਰ ਹੀ ਤੁਸੀਂ ਦੇਖ ਸਕਦੇ ਹੋ ਅੱਗੇ ਫੁਹਾਰੇ, ਜਿਵੇਂ ਆਪਾਂ ਫਿਲਮਾਂ ਦੇ ਵਿੱਚ ਹਵੇਲੀਆਂ ਦੇਖਦੇ ਹੁੰਦੇ ਆ, ਫੁਹਾਰੇ। ਤੇ ਨਾਲ ਹੀ ਉਸ ਸਾਈਡ ਗੇਟ, ਮਤਲਬ ਗੱਡੀ ਬੈਕ ਕਰਨ ਦੀ ਲੋੜ ਨਹੀਂ ਸੀ, ਉੱਪਰ ਦੀ ਘੁੰਮ ਕੇ ਇਸ ਤਰ੍ਹਾਂ ਘੁੰਮ ਘੁੰਮ ਕੇ ਚਾਹੇ ਉਧਰ ਚਲੀ ਜਾਓ ਚਾਹੇ ਇੱਧਰ ਚਲੀ ਜਾਓ, ਗੱਡੀ ਬੈਕ ਕਰਨ ਦੀ ਲੋੜ ਨਹੀਂ ਸੀ। ਬਾਈ, ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਇਹ ਵੀਡੀਓ ਜਾ ਸਕੇ ਜਿਹੜੇ ਆਪਣੇ ਮਹਿਲ ਅ, ਰੀਝਾਂ ਨਾਲ, ਚਾਵਾਂ ਨਾਲ ਬਣਾਏ ਹੋਏ ਛੱਡ ਕੇ ਬਾਹਰ ਬੈਠੇ ਨੇ ਤੇ ਉਹਦੀ ਦੇਖ ਰੇਖ ਨਹੀਂ ਕਰਦੇ। ਬਾਈ ਜੀ, ਜੀ ਸਦਕੇ ਜਾਓ, ਵਧੀਆ ਗੱਲ ਹੈ, ਜਿੱਥੇ ਮਰਜ਼ੀ ਜਾਓ, ਪਰ ਯਾਰ ਜਿਹੜਾ ਆਹ ਤੁਸੀਂ ਖੂਨ ਪਸੀਨਾ ਲਾਇਆ, ਘੱਟੋ ਘੱਟ ਇਹਦੀ ਤਾਂ ਯਾਰ ਕੇਅਰ ਕਰੋ। ਲੋਕ ਛੱਤ ਕਣੀਓਂ ਤਰਸਦੇ ਨੇ, ਪਰ ਬਾਈ ਜੀ ਆਹ ਦੇਖ ਲਓ, ਇੱਕ ਛੱਤ ਐਸੀ ਹੈ ਜਿਹੜੀ ਜੀਆਂ ਬਣੀ ਤਰਸੀ ਪਈ ਹੈ। ਬਾਈ ਆਪਾਂ ਕਹਿੰਦੇ ਨੇ ਵੀ ਬਾਹਰਲੇ ਅ, ਆ ਕੇ ਪੰਜਾਬ ਦੇ ਉੱਤੇ ਕਬਜ਼ਾ ਕਰੀ ਜਾਂਦੇ ਨੇ ਹਨਾ, ਆਊਟ ਆਫ ਸਟੇਟ ਵਾਲਿਆਂ ਨੂੰ ਆਪਾਂ ਕਹਿੰਦੇ ਆ, ਪਰ ਬਾਈ ਜੀ ਆਪਾਂ ਖੁਦ ਹੀ ਪੰਜਾਬ ਛੱਡ ਛੱਡ ਕੇ ਜਾਈ ਜਾਂਦੇ ਆ। ਹੁਣ ਤਾਂ ਪੰਜਾਬ ਸਿਆਂ ਤੇਰਾ ਰੱਬ ਹੀ ਰਾਖਾ ਹੈ, ਜਦੋਂ ਮਾਲਕ ਤੇਰੇ ਨਾਲ ਐਂ ਕਰਨ ਲੱਗੇ ਹਨਾ, ਤੇਰੇ ਜੰਮੇ ਜਾਏ ਤੇਰੀ ਮਿੱਟੀ ਦੇ ਵਾਰਸ ਜਦੋਂ ਹੁਣ ਐਂ ਕਰਨ ਲੱਗੇ, ਫਿਰ ਤਾਂ ਹੁਣ ਤੇਰਾ ਰੱਬ ਰਾਖਾ ਹੈ। ਬਾਈ ਜੀ ਮਹਿਲ ਦੇਖੋਗੇ ਨਾ ਤੁਸੀਂ, ਅੰਦਰ ਐਂਟਰੀ ਕਰਦੇ ਸਾਰ ਹੀ ਬਾਈ ਇੱਕ ਤਾਂ ਹਵੇਲੀ ਦੇਖ ਕੇ ਰੂਹ ਖੁਸ਼ ਵੀ ਹੁੰਦੀ ਹੈ, ਪਰ ਬਾਈ ਜੀ ਜਦੋਂ ਅੰਦਰ ਵੜਦੇ ਆ ਰੂਹ ਰੋਂਦੀ ਵੀ ਹੈ, ਦਿਲ ਤੜਫਦਾ, ਦਿਲ ਰੋਂਦਾ ਹੈ। ਬਾਈ ਜੀ ਆ ਮਾਲਕਾਂ ਦੀਆਂ ਫੋਟੋਆਂ ਨੇਗੀਆਂ, ਚਲੋ ਆਪਾਂ ਫੋਟੋਆਂ ਜ਼ਿਆਦਾ ਨਹੀਂ ਦਿਖਾਉਂਦੇ ਤੇ ਥੋੜਾ ਜਿਹਾ ਮੈਂ ਇਹਨੂੰ ਅ, ਰੱਖਦਾ ਸਾਈਡ ਤੇ ਕਰਕੇ, ਕਿਉਂਕਿ ਬਾਈ ਕਿਸੇ ਦੀ ਅਮਾਨਤ ਹੈ ਇਹ। ਤੇ ਬਿਲਕੁਲ ਹੀ ਹਵੇਲੀ ਹੈ ਜਿਹੜੀ ਆ ਦੇਖੋ, ਕੋਠੀਆਂ ਐਂ ਯਾਰ ਬੱਚਿਆਂ ਦੀਆਂ, ਨਿੱਕਿਆਂ ਨਿੱਕਿਆਂ ਦੀਆਂ, ਪੂਰਾ ਬਾਈ ਘਰ ਬਿਖਰਿਆ ਪਿਆ। ਸਾਰਾ ਸਿਸਟਮ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਵੇਲੀ ਹੈ ਜਿਹੜੀ ਉਹ ਬਾਈ ਬ- ਅ, ਮਾਲਕਾਂ ਬਿਨਾਂ ਇਹਦਾ ਕੀ ਹਾਲ ਹੋਇਆ ਪਿਆ। ਸੋ ਉਹ ਫੋਟੋ ਵੀ ਲੱਗੀ ਆ, ਅ, ਆਪਣਾ ਅੰਮ੍ਰਿਤਸਰ ਸਾਹਿਬ ਗਏ ਹੋਣਗੇ ਮਾਲਕ। ਤੇ ਬਾਈ ਇਹੀ ਨਹੀਂ ਇਕੱਲਾ, ਆਪਾਂ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਂਦੇ ਆ ਹਵੇਲੀ, ਇਹ ਪੂਰਾ ਬਹੁਤ ਵੱਡਾ ਸਿਸਟਮ ਸੀਗਾ। ਆ ਦੇਖੋ, ਬੈਕ ਸਾਈਡ ਜਾਣ ਵਾਸਤੇ ਹਵੇਲੀ ਪੂਰੀ ਖੁੱਲੀ ਡੁੱਲੀ, ਹਵਾ ਦਾ ਪੂਰਾ ਪ੍ਰਬੰਧ। ਬੈਕ ਸਾਈਡ ਤੋਂ ਬਾਈ ਬਹੁਤ ਤਕੜੀ ਗੱਲਬਾਤ ਆ, ਜੋ ਬੈਕ ਸਾਈਡ ਤੋਂ ਵੀ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਤੇ ਬਾਈ ਜੀ ਦੱਸੋ ਉਹਨਾਂ ਨੂੰ ਜਿਹੜੇ ਪੰਜਾਬ ਦੇ ਵਾਰਸ ਪੰਜਾਬ ਨੂੰ ਛੱਡ ਕੇ। ਆਹ ਰਸੋਈ ਦੇਖੋ ਪਹਿਲਾਂ, ਕਿੰਨੀ ਵੱਡੀ ਰਸੋਈ ਤਿਆਰ ਕੀਤੀ ਹੈ। ਬਹੁਤ ਯਾਰ ਤਕੜੀ ਗੱਲਬਾਤ ਹੈ ਤੇ ਅ, ਬਹੁਤ ਬਿਲਕੁਲ ਨਵੀਂ ਕੋ- ਅ, ਹਵੇਲੀ ਪਈ ਆ, ਨਵੀਂ ਕੋਠੀ ਪਈ ਆ, ਕੋਈ ਇਹ ਨਹੀਂ ਹੈ ਵੀ ਬਹੁਤੀ ਪੁਰਾਣੀ ਹੋਊਗੀ। ਪੋਰਸ਼ਨ ਤੁਸੀਂ ਉੱਪਰੋਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਬਣਾਈ ਹੋਈ ਹੈ, ਬਹੁਤ ਸੋਹਣੀ ਬਣਾਈ ਸੀ ਹਵੇਲੀ ਬਾਈ ਬਹੁਤ। ਆ ਦੇਖੋ ਥਾਂ ਥਾਂ ਤੇ ਡਿਜ਼ਾਈਨਿੰਗ, ਬਹੁਤ ਗੱਲਬਾਤ ਘੈਂਟ ਕਰੀ ਸੀ ਮਾਲਕਾਂ ਨੇ। ਪਰ ਹੁਣ ਬਾਈ ਹਵੇਲੀ ਦਾ ਕੋਈ ਕਸੂਰ ਨਹੀਂ ਜਦੋਂ ਮਾਲਕ ਹੀ ਹਨਾ ਅ, ਇਹਨੂੰ ਛੱਡ ਕੇ ਚਲੇ ਗਏ। ਹੁਣ ਤਾਂ ਬਾਈ ਜੀ ਜੇ ਆਪਾਂ ਆਉਨੇ ਆ ਨਾ ਤਾਂ ਮਤਲਬ ਕਿ ਐਂ ਲੱਗਦਾ ਜਿਵੇਂ ਇਹ ਭੂਤਾਂ ਨਗਰੀ ਹੁੰਦੀ ਆ। ਬਹੁਤ ਬੁਰੀ ਹਾਲਤ ਹੋ ਰਹੀ ਹੈ ਹਵੇਲੀ ਦੀ। ਤੇ ਬਾਈ ਹੋਰਾਂ ਦੇ ਦੱਸਣ ਦੇ ਮੁਤਾਬਕ ਬਾਈ ਇਹਨਾਂ ਦੀ ਆਹ ਸਾਰੀ ਜ਼ਮੀਨ ਸੀ, ਇਸ ਸਾਈਡ ਤੇ ਮੈਂ ਤੁਹਾਨੂੰ ਦਿਖਾਉਣਾ, ਇਹਨਾਂ ਨੇ ਕਲੋਨੀ ਕੱਟਤੀ ਸੀ, ਕਲੋਨੀ ਕੱਟ ਕੇ ਮਤਲਬ ਵੇਚ ਬੂਚਤਾ ਸੀ ਇਹਨਾਂ ਨੇ ਸਿਸਟਮ। ਤੇ ਉਸ ਤੋਂ ਬਾਅਦ ਚਲੋ ਜਿਵੇਂ ਵੀ ਲਾ ਲਓ ਤਰੱਕੀ ਹੋਈ ਜਾਂ ਕੁਝ ਵੀ ਹੋਇਆ, ਇਹ ਬਾਹਰ ਚਲੇ ਗਏ। ਪਰ ਬਾਈ ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਹਰੇਕ ਬੰਦਾ ਹਨਾ ਆਪਣੇ ਲਈ ਬਹੁਤ ਕੁਝ ਕਰਦਾ ਹੈ। ਪਰ ਬਾਈ ਆ ਦੇਖੋ ਸਵੀਮਿੰਗ ਪੂਲ, ਉਹ ਪਿੱਛੇ ਗੈਰੇਜ ਗੱਡੀਆਂ ਵਾਲਾ। ਬਾਈ ਜੀ ਗੱਡੀ ਸਿੱਧਾ ਸਿੱਧੀ ਅੰਦਰ ਵੜਦੀ ਸੀ ਗੈਰੇਜ ਦੇ ਵਿੱਚੋਂ, ਅਗਲਾ ਗੱਡੀਆਂ ਮਤਲਬ ਠੀਕ ਕਰ। ਯਾਰ ਹਰੇਕ ਚੀਜ਼ ਬਾਈ ਜੀ ਬਹੁਤ ਪਰਫੈਕਟਲੀ ਬਣਾਈ ਹੋਈ ਸੀ। ਆ ਦੇਖੋ ਸਵੀਮਿੰਗ ਪੂਲ, ਬਹੁਤ ਸੋਹਣਾ ਸਿਸਟਮ ਸੀਗਾ ਯਾਰ। ਪਰ ਬਾਈ ਮਾਲਕ ਹੁਣ ਛੱਡ ਕੇ ਚਲੇ ਗਏ ਇਹਨੂੰ, ਤਾਂ ਹੁਣ ਇਹਦਾ ਰੱਬ ਰਾਖਾ ਹੈ। ਤੇ ਬਾਈ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਯਾਰ ਘੱਟੋ ਘੱਟ ਜਿਹੜੇ ਬਾਹਰਲੇ ਦੇਸ਼ ਬੈਠੇ ਨੇ, ਆਪਦੀਆਂ ਹਵੇਲੀਆਂ, ਬਹੁਤ ਸਾਰੀਆਂ ਵੀਡੀਓ ਆਪਾਂ ਸੋਸ਼ਲ ਮੀਡੀਆ ਦੇਖਦੇ ਆ ਬਾਈ ਜੀ, ਲੋਕਾਂ ਦੀਆਂ ਕਾਰਾਂ ਖੜੀਆਂ, ਘਾਹ ਉੱਗ ਗਿਆ, ਕਾਰਾਂ ਦੇ ਵਿੱਚ ਵੀ ਘਾਹ ਉੱਗ ਗਿਆ। ਸੋ ਬਾਈ ਆ ਦੇਖੋ ਕਿੱਡੀ ਸੋਹਣੀ ਹਵੇਲੀ ਦਾ ਤੁਸੀਂ ਹਾਲ ਦੇਖ ਲਓ ਯਾਰ, ਹਨਾ। ਇੱਕ ਪਾਸੇ ਤਾਂ ਲੋਕ ਅ, ਤਰਸਦੇ ਨੇ ਛੱਤ ਨੂੰ, ਪਰ ਆਹ ਛੱਤ ਦਾ ਹਾਲ ਦੇਖ ਲਓ ਕੀ ਹੋ ਗਿਆ ਬਾਈ, ਬਹੁਤ ਦੁੱਖ ਲੱਗਿਆ ਦੇਖ ਕੇ। ਆਹ ਦੇਖੋ ਇੱਧਰ ਵੀ ਕੋਈ ਵੱਡਾ ਗੈਰੇਜ ਬਣਿਆ ਹੋਇਆ। ਬਹੁਤ ਪਰਫੈਕਟਲੀ ਹਰੇਕ ਚੀਜ਼ ਦਾ ਧਿਆਨ ਰੱਖਿਆ ਗਿਆ ਸੀ, ਬਹੁਤ ਤਕੜੇ ਨਕਸ਼ੇ ਤੇ ਬਣੀ ਹੋਈ ਹੈ ਹਵੇਲੀ, ਕੋਈ ਮਾੜੀ ਮੋਟੀ ਹਵੇਲੀ ਨਹੀਂ ਹੈ, ਬਹੁਤ ਵੱਡੀ ਹੈ। ਮੈਨੂੰ ਲੱਗਦਾ ਅ, ਕਿੱਲੇ ਕਿੱਲੇ ਦੇ ਵਿੱਚ, ਅੱਧੇ ਪੌਣੇ ਕਿੱਲੇ ਦੇ ਵਿੱਚ ਤਾਂ ਘੱਟੋ ਘੱਟ ਹੈਗੀ ਹੈ। ਤੇ ਬੈਕ ਸਾਈਡ ਤੇ ਗੈਰੇਜ ਨੇ ਉਹ ਜਿਹੜੇ ਅੱਡ ਨੇ। ਆਹ ਤੁਸੀਂ ਦੇਖ ਲਓ ਬਾਈ ਜੀ, ਆਹ ਹਾਲ ਕਰਤਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਜੇ ਜਿਹੜੇ ਲੋਕ ਹਵੇਲੀ ਆਪਣੀਆਂ ਹਵੇਲੀਆਂ, ਆਪਣੀਆਂ ਕੋਠੀਆਂ, ਆਪਣਾ ਕਾਰ ਗੁਜ਼ਾਰਾ ਛੱਡ ਕੇ ਬਾਹਰ ਚਲੇ ਗਏ।